ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਰੱਖੋ। ਤੇ ਅਸੀਂ ਠੀਕ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਹ ਸੀਗਾ ਮੇਰੇ ਕੋਲ ਜੈਂਪਰ। ਇਹ ਜੈਂਪਰ ਖੁੱਲ੍ਹਾ ਬਹੁਤ ਸੀਗਾ, ਕਾਜਾਂ ਤੋਂ ਵੀ 4 ਇੰਚ ਖੁੱਲ੍ਹਾ ਸੀਗਾ। ਤਾਂ ਹੁਣ ਇਹਨੂੰ ਆਪਾਂ ਜੇ ਸੀਤੇ ਹੋਏ ਜੈਂਪਰ ਨੂੰ ਠੀਕ ਕਰਨਾ ਤਾਂ ਕਿੱਦਾਂ ਕਰ ਸਕੀਏ, ਹਨਾ? ਤਾਂ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ ਆਪਾਂ, ਹਨਾ। ਦੇਖੋ, ਆਹ ਹੈਗਾ ਆਪਾਂ ਕੋ, ਇੱਧਰੋਂ ਕਰਦੇ, ਇੱਧਰੋਂ ਦਿਸਣਾ ਸਾਰਾ। ਹਾਂ, ਵਾਹਿਗੁਰੂ। ਹਾਂ, ਆਹ ਹੈਗਾ ਗਲਾ। ਤੇ ਆਹ ਹੈਗਾ ਗਲਾ, ਆਹ ਹੈਗੀ ਬਾਂਹ। ਬਾਂਹ ਇਹਦੀ ਮੂਹਰਿਓਂ ਠੀਕ ਆ, ਇੱਥੋਂ ਠੀਕ ਆ ਬਾਂਹ ਇਹਦੀ, ਇੱਥੋਂ ਖੁੱਲ੍ਹੀ ਆ ਇਹ ਤਾਂ ਮੋਢੇ ਕੋਲ ਜਾ ਕੇ। ਤਾਂ ਹੁਣ ਇਹ ਖੁੱਲ੍ਹਾ ਬਹੁਤ ਆ। ਤੇ ਹੁਣ ਆਪਾਂ ਇਹਨੂੰ ਠੀਕ ਕਰਨਾ ਕਿਸ ਤਰ੍ਹਾਂ ਕਰ ਸਕਦੇ? ਜੇ ਤਾਂ ਆਪਾਂ ਇਹਨੂੰ ਏਦਾਂ ਸੀਨ ਲਾਉਣੇ ਆ, ਜਿੱਦਾਂ ਹੁਣ ਆਹ ਪਹਿਲਾਂ ਸੀਨ ਲਾਈ ਆ, ਤਾਂ ਜੇ ਆਪਾਂ ਤੰਗ ਕਰਨਾ, ਆਪਾਂ ਮੋਢਾ ਵੀ ਛੋਟਾ ਕਰਨਾ ਤੇ ਇੱਥੋਂ ਵੀ ਫਿਟਿੰਗ ਲਾਉਣੀ, ਏਦਾਂ ਸੀਨ ਲਾਉਣੀ ਆ, ਫਿਰ ਉਹ ਆਪਣੀ ਖਿੱਚ ਪੈਣੀ ਆ, ਹਨਾ। ਖਿੱਚ ਨਹੀਂ ਫਿਰ ਆਪਾਂ ਪਾਉਣੀ ਚਾਹੁੰਦੇ, ਸੂਟ ਨੂੰ ਚਲੋ ਵਧੀਆ ਆ। ਤਾਂ ਹੁਣ ਆਪਾਂ ਇਹਨੂੰ ਉਧੇੜਿਆ ਆ, ਆਹ ਮੋਢਾ ਵੀ ਉਧੇੜਿਆ, ਇੱਥੋਂ ਵੀ ਉਧੇੜਿਆ। ਆਹ ਦੇਖੋ, ਕਾਜ ਵੀ ਆਪਾਂ ਕੀਤੇ ਵਾ ਸਾਰੇ। ਤਾਂ ਆਹ ਇਹਦੇ ਮੂਹਰੇ ਆ ਕਢਾਈ, ਇੰਨੀ ਕੁ ਕਢਾਈ ਹੈ ਜੇ ਬਾਹਾਂ ਤੇ, ਹੋਰ ਕਢਾਈ ਨਹੀਂ ਹੈਗੀ ਕਿਤੇ ਵੀ। ਤੇ ਹੁਣ ਆਪਾਂ ਇਹਨੂੰ ਏਦਾਂ ਕਰਦੇ ਆ, ਤੇ ਹੁਣ ਆਪਾਂ ਇਹਨੂੰ ਜਿੱਦਾਂ ਜੈਂਪਰ ਦੀ ਫਿਟਿੰਗ ਦੀ ਹੈ ਨਾ ਸੀਣ ਲਾਈ ਦੀ ਆ, ਤੇ ਜੈਂਪਰ ਦੀ ਐਨ ਫਿਟਿੰਗ ਦੀ ਪੂਰੀ ਪਰਫੈਕਟ ਸੀਣ ਲਾਈ ਦੀ, ਉੱਦਾਂ ਇਹਨੂੰ ਸੀਣ ਲੱਗਣੀ। ਹੁਣ ਆਪਣੀ ਸੀਣ ਉੱਦਾਂ ਤਾਂ ਲੱਗਣੀ ਹੈ ਜੇ ਆਪਾਂ ਇਹਨੂੰ ਉਧੇੜਿਆ, ਉਧੇੜ ਕੇ ਆਪਾਂ ਇਹਨੂੰ ਸਾਰਾ ਕਰਦੇ ਹਾਂ। ਜੇ ਆਪਾਂ ਉੱਦਾਂ ਸੀਣ ਲਾਉਂਦੇ ਆ ਤੇ ਫਿਰ ਉਹ ਆਪਣੀ ਸੀਣ ਨਹੀਂ ਲੱਗਣੀ ਹੈਗੀ, ਫਿਰ ਉਹ ਆਪਣੀ ਸੀਣ ਹੋ ਜਾਣੀ ਖਰਾਬ, ਫਿਰ ਉਹ ਵਿੱਚ ਇਕੱਠੀ ਹੋ ਜਾਣੀ ਹੈ, ਹਨਾ। ਆਹ ਚੀਜ਼ ਤੇ ਬਹੁਤ ਬਲ ਪੈਣਾ ਆਪਣਾ ਇਹਨੂੰ ਸਹੀ। ਇਸ ਕਰਕੇ ਹੁਣ ਆਪਾਂ ਇਹਨੂੰ ਸਮਝ ਲਓ ਵੀ ਇੱਥੋਂ ਸਾਰੀ ਦੁਬਾਰਾ ਹੀ ਇਹਦੀ ਫਿਟਿੰਗ ਵਗੈਰਾ ਰੱਖ ਕੇ, ਕਾਜ ਵੀ ਫਿਟਿੰਗ ਵੀ ਦੁਬਾਰਾ ਕਰਨੀ ਪੈਣੀ ਸਾਰੀ, ਤਾਂ ਮੋਢਾ ਵੀ ਵੱਖਰਾ ਦੁਬਾਰਾ ਸੀਨ ਲਾਉਣਾ ਪੈਣਾ ਇੱਥੇ ਜਿੰਨਾ ਮੋਢਾ ਹੋਊਗਾ, ਤੇ ਹਿੱਪ ਸਾਰਾ ਇੱਥੋਂ ਦੁਬਾਰਾ ਆਪਾਂ ਨੂੰ ਸੀਨ ਲਾਉਣਾ ਪੈਣਾ। ਉਹ ਆਪਾਂ ਜੇ ਤਾਂ ਆਪਾਂ ਇੱਦਾਂ ਵੀ ਅੱਧੋ ਵਿੱਚ ਹੀ ਕਰਕੇ ਲਾਉਂਦੇ, ਉੱਦਾਂ ਵੀ ਨਹੀਂ ਸੂਤ ਆਉਂਦਾ ਹੈਗਾ, ਉੱਦਾਂ ਵੀ ਕਰਕੇ ਦੇਖ ਲਿਆ। ਤੇ ਹੁਣ ਮੈਂ ਸੋਚਿਆ ਵੀ ਚੱਲ ਇੱਦਾਂ ਸੀਣ ਦੇਖਦੇ ਹਾਂ ਲਾ ਕੇ। ਜਿੰਨਾ ਆਪਣਾ ਮੋਢਾ ਆ, ਆਪਣਾ ਮੋਢਾ 8.5 ਆ, 8.5 ਆਪਾਂ ਇੱਥੋਂ ਸੀਣ ਲਾ ਲੈਣੀ, ਬਾਕੀ ਆਪਾਂ 8.5 ਮੋਢਾ ਰੱਖ ਕੇ ਇਹ ਮੋਢਾ ਹੈਗਾ 10, 9.5, ਅੱਧਾ ਇੰਚ ਵਿੱਚ ਜਾਣਾ। ਇਹ ਹੁਣ 8.5 ਆਉਣਾ ਇੱਥੋਂ ਆ ਜੀ, ਅੱਧਾ ਇੰਚ ਵਿੱਚ ਜਾਣਾ, ਅੱਧਾ ਇੰਚ ਆਪਾਂ ਨੂੰ ਇੱਥੋਂ ਫਿਰ ਦੇਣਾ ਪੈਣਾ। ਇੱਥੋਂ ਆਪਾਂ 21 ਰੱਖਣੀ ਆ। ਫਿਟਿੰਗ ਆਪਣੀ ਹੈਗੀ ਆ ਬ੍ਰੇਸਟ 21 ਤੇ ਆ, 21 ਤੇ ਹੁਣ ਆਪਾਂ ਏਦਾਂ ਮਿਣ ਲੈਣਾ ਆ। 21 ਆਪਾਂ ਨੂੰ ਚਾਹੀਦਾ ਆ, ਇਹ 25 ਆ, 4 ਇੰਚ ਕੱਢਣਾ ਆਪਾਂ। ਫਿਰ ਇਹ 21 ਚੋਂ 25 ਚੋਂ 4 ਇੰਚ ਕੱਢਿਆ, 21 ਹੋ ਜਾਣਾ। 2 ਇੰਚ ਆਪਾਂ ਇੱਧਰੋਂ ਕਰਨੀ ਆ ਫਿਟਿੰਗ, ਨਿਸ਼ਾਨ ਲਾਉਣਾ। 21 ਉੱਥੋਂ ਆ ਤੇ ਹਿੱਪ ਹੈਗੀ ਆ 22 ਹਿੱਪ ਆ, ਤੇ ਛਾਤੀ ਇਹਦੀ ਹੈਗੀ ਆ 20, ਛਾਤੀ 20 ਆ, ਮੋਢਾ 8.5 ਆ, ਤਾਂ ਫਿਟਿੰਗ 17 ਆ। 17 ਇੱਥੋਂ ਆਪਾਂ ਲੈ ਕੇ ਆਉਣੀ ਤਿਆਰ। ਇੱਥੋਂ 20 ਆ, ਮੈਂ ਸੋਚਿਆ ਵੀ 21 ਖਰੇ। ਆਪਾਂ ਨੂੰ 5 ਇੰਚ ਕਰਨਾ ਪੈਣਾ ਪੂਰਾ, 2.5 ਇੰਚ ਆਪਾਂ ਉੱਧਰ ਕਰਾਂਗੇ, 2.5 ਉੱਧਰ ਕਰਾਂਗੇ, ਤਾਂ ਜਾ ਕੇ ਫਿਟਿੰਗ ਆਉਣੀ ਆਪਣੇ। 2.5 ਆਪਾਂ ਇੱਧਰ ਕਰ ਦੇਣਾ, ਦੇਖੋ ਇੱਥੇ ਆ ਪੂਰੀ ਸੀਨ ਆਉਣੀ ਹੈ। ਤਾਂ 17 ਆਪਣੀ ਹੈਗੀ ਆ ਫਿਟਿੰਗ, ਇੱਥੋਂ ਆਪਣੀ 17 ਆਉਣੀ ਆ। ਇੱਥੋਂ ਹੁਣ ਆਪਾਂ ਦੇਖੀਏ ਵੀ ਕਿੰਨੀ ਪਹਿਲਾਂ ਮਿਣਨੀ ਆ, ਕਿੰਨੀ ਆ, 22 ਆ। ਇੱਥੋਂ ਆਪਾਂ 5 ਇੰਚ ਇੱਥੋਂ ਦੇਣੀ ਆ, ਨੋ ਸੌਰੀ 24 ਇੱਥੋਂ ਆ, 24 17 ਆ। 1 2 3 4 5 6 7, 3.5 ਇੱਧਰ, 3.5 ਇੱਧਰ। ਇੱਦਾਂ ਆਪਣੀ ਇਹ ਫਿਟਿੰਗ ਸਹੀ ਆਊਗੀ। ਜੇ ਹੁਣ ਆਪਾਂ ਦੂਜੀ ਤਰ੍ਹਾਂ ਲਾਉਂਦੇ, ਫਿਰ ਦੂਜੀ ਤਰ੍ਹਾਂ ਫਿਟਿੰਗ ਆਪਣੀ ਸਹੀ ਨਹੀਂ ਆਉਣੀ ਹੈਗੀ। 3.5 ਇੱਧਰ ਕਰ ਦੇਣਾ, ਦੇਖੋ ਇਹ ਆ ਆਪਾਂ ਮੋਢਾ ਰੱਖਿਆ ਹੈ, ਇਹਦੇ ਨਾਲ ਇੱਦਾਂ ਮੇਲ ਦੇਣਾ। ਦੁਬਾਰਾ ਹੀ ਕਰਨਾ ਪੈਣਾ ਸਾਰਾ। ਆਹ ਵੀ ਸੀਨ ਆਪਾਂ ਨੂੰ ਦੁਬਾਰਾ ਮੋਢਾ ਵੀ ਜੋੜਨਾ ਪੈਣਾ ਆ ਤੇ ਆਹ ਫਿਟਿੰਗ ਵੀ ਆਪਾਂ ਨੂੰ ਲਾਉਣੀ ਪੈਣੀ ਹੈ ਫਿਟਿੰਗ ਦੀ। ਤੇ ਹੁਣ ਰਹਿ ਗਿਆ ਆਪਣਾ ਹਿੱਪ, ਜੋ ਫੱਟਾ ਇਹਦਾ ਭੰਨਿਆ ਆ, ਹਿੱਪ ਹੈ। ਆਹ ਸੀਨ ਆਪਣਾ, ਆਪਾਂ ਆਹ ਸੀਨ ਰੱਖਣੀ ਆ 15।
14, 15 ਆ, 15 ਰੱਖਣੀ ਆਪਾਂ ਵੀ। 15 ਤੇ ਆਪਾਂ ਇੱਧਰ ਸੀਣ ਲਾਉਣੀ ਆ ਨਿਸ਼ਾਨ 15 ਤੇ। ਹੁਣ ਆਪਾਂ ਹਿੱਪ ਹੈਗੀ ਆਪਣੀ 22 ਤਿਆਰ, 24 ਆ। 1 ਇੰਚ ਇੱਧਰ ਦੇਵਾਂਗੇ, 1 ਇੰਚ ਇੱਧਰ ਦੇਵਾਂਗੇ, 21.5 ਕਰ ਦੇਣੀ ਆਪਾਂ। ਤਾਂ 1.5 ਇੰਚ ਇੱਧਰ ਆ ਗਏ, ਡੇਢ ਇੱਧਰ ਕਰ ਦਿੱਤੀ। ਤੇ ਹੁਣ ਆਪਾਂ ਇਹਨੂੰ ਪਾਈਪਿੰਗ ਨਹੀਂ ਲਾਉਣੀ, ਸਿੱਧੇ ਕਾਜ ਭੰਡ ਲੈਣੀ ਆ ਆਪਾਂ। ਦੇਖੋ, ਆਹ ਆਪਣੀ ਫਿਟਿੰਗ ਦੀ ਨਿਸ਼ਾਨੀ ਆ ਗਈ ਆ। ਆਵੇ ਇੱਧਰ ਵੀ ਆਪਾਂ ਇੱਦਾਂ ਲਾ ਦੇਣੀ ਆ। ਤੇ ਇੱਧਰ ਜੇ ਮਤਲਬ ਤੁਸੀਂ ਜੈਂਪਰ ਨੂੰ ਹਨਾ ਉਧੇੜ ਕੇ ਸੀਨ ਲਾਉਣੀ ਹੋਵੇ ਤਾਂ ਏਦਾਂ ਲਾਵੋ, ਸਿੱਧੀ ਇੱਥੋਂ ਨਾ ਲਾਵੋ, ਏਦਾਂ ਨਾ ਲਾਵੋ ਜਿੱਦਾਂ ਹੁਣ ਆਹ ਦੇ ਹਨਾ ਮੋਢਾ ਆ ਵੀ ਚਲੋ ਇੱਥੋਂ ਆਪਾਂ 2 ਇੰਚ, 1.5 ਇੰਚ ਜਿੰਨਾ ਵੀ ਦੇਣਾ ਵਿੱਚ, ਜਿੰਨਾ ਵੀ ਵੱਡਾ ਉਹ ਕਰਕੇ ਆਪਾਂ ਏਦਾਂ ਸਿੱਧੀ ਸੀਨ ਲਾ ਦਈਏ, ਉਹ ਫਿਰ ਜ਼ਿਆਦਾ ਆਪਾਂ ਏਦਾਂ ਕੱਛ ਤਾਂ ਨੂੰ ਚੱਕਣੀ, ਆਪਣੇ ਵਲ ਪੈਣਾ ਫਿਰ ਉਹ, ਕਿਉਂ ਜੈਂਪਰ ਇਹ ਨਵਾਂ ਆ, ਹਜੇ ਪਾਇਆ ਨਹੀਂ ਹੈਗਾ ਤੇ ਇਹਦੀਆਂ ਬਾਹਾਂ ਤੇ ਵੀ ਕਢਾਈ ਹੈਗੀ ਆ। ਤੇ ਇਸ ਕਰਕੇ ਮੈਂ ਸੋਚਿਆ ਵੀ ਚਲੋ ਮੈਂ ਤੁਹਾਡੇ ਨਾਲ ਵੀ ਵੀਡੀਓ ਸਾਂਝੀ ਕਰ ਲੈਣੀ। ਕਈ ਵਾਰੀ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ, ਕਹਿੰਦਾ ਜੈਂਪਰ ਖੁੱਲ੍ਹਾ ਹੈ ਤੇ ਉਹਨੂੰ ਫਿਰ ਆਪਾਂ ਕੀ ਕਰੀਏ। ਬਾਕੀ ਪਲੋਈਆਂ ਪਲੂਈਆਂ ਇਹਦੀਆਂ 12.5 ਤੇ ਬਾਕੀ ਪਲੋਈਆਂ ਸਹੀ ਆ, 11.5, 12 ਤੇ। ਤਾਂ ਇਹ ਸੀਗਾ ਇਹਦਾ ਜੈਂਪਰ ਦਾ। ਜੇ ਹੁਣ ਤੁਸੀਂ ਇੱਦਾਂ ਸੀਨ ਲਾਉਂਦੇ, ਫਿਰ ਤੁਹਾਡੀ ਸੀਨ ਨਹੀਂ ਠੀਕ ਹੋਣੀ, ਫਿਰ ਤੁਹਾਡਾ ਜੈਂਪਰ ਖਰਾਬ ਹੋਣਾ, ਫਿਰ ਤੁਹਾਡੇ ਜੈਂਪਰ ਤੇ ਹਿੱਪ ਤੇ ਵਲ ਪੈਣੇ ਆ। ਹਿੱਪ ਦੇ ਕੋਲੋਂ ਆ ਕੇ ਫਿਰ ਬਹੁਤ ਖੁੱਲ੍ਹਾ ਹੋ ਜਾਣਾ। ਇਹ ਹਿੱਪ ਤੋਂ 4 ਇੰਚ ਖੁੱਲ੍ਹਾ ਸੀਗਾ, ਜੇ ਰੱਖਿਓ ਤੇ 25 ਸੀਗਾ। 25 ਤੋਂ ਬਾਅਦ ਫਿਰ ਦੇਖ ਲਓ, ਹੁਣ ਆਪਾਂ ਰੱਖਣਾ ਸੀਗਾ 20.5, 21 ਤੇ 22.5। ਇੱਥੇ ਕੁ ਬਾਹਲਾ ਨਹੀਂ ਰੱਖਣਾ ਹੈਗਾ, 21.5 ਆਪਾਂ ਕਰ ਦੇਣਾ ਹੈ। ਤੇ ਬਾਕੀ ਦੇਖ ਲਓ 4-5 ਇੰਚ ਆਪਾਂ ਕੱਢਣਾ ਹੈ ਪਿਆ, ਤੇ ਉਹ ਆਪਾਂ ਇੱਦਾਂ ਕੱਢੋ, ਇੱਦਾਂ ਕੱਢਿਆ ਜੈਂਪਰ ਫਿਰ ਤੁਹਾਡਾ ਬਹੁਤ ਵਧੀਆ ਸੂਟ ਰਹਿਣਾ। ਤਾਂ ਇਹ ਸੀ ਮੇਰੀ ਅੱਜ ਦੀ ਵੀਡੀਓ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਪਿਆਰ ਦਿਓ ਤੇ ਬੈਲ ਆਈਕਨ ਦਬਾਓ ਤਾਂ ਕਮੈਂਟ ਕਰਿਓ, ਤਾਂ ਜੋ ਆਪਾਂ ਦੂਸਰੀ ਵੀਡੀਓ ਵਿੱਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।